ਲੋਕਾਂ ਲਈ ਸੀਗੇ ਰਾਜ ਬਰਾੜ ਸਿੰਗਰ, ਐਕਟਰ, ਸਾਡੇ ਲਈ ਤਾਂ ਉਹ ਸਾਡੇ ਪਾਪਾ ਸੀਗੇ, ਮੰਮਾ ਲਈ ਉਹਨਾਂ ਦਾ ਹਸਬੈਂਡ ਸੀਗਾ। ਓਬਵੀਅਸਲੀ ਪਾਪਾ ਦੀ ਕਮੀ ਅੱਜ ਵੀ ਆ, ਪਰ ਹੁਣ ਵੀ ਕੁਝ ਅਚੀਵ ਕਰਦੀ ਹਾਂ, ਨਵਾਂ ਪ੍ਰੋਜੈਕਟ ਸਾਈਨ ਕਰਦੀ ਹਾਂ। It's been 6 years ਪਾਪਾ ਨੂੰ ਗਏ ਹੋਏ, ਤਾਂ ਅੱਜ ਵੀ ਸਮਵੇਅਰ ਫॉर 1 ਸੈਕਿੰਡ ਮੇਰੇ ਮਾਈਂਡ 'ਚ ਥਾਟ ਆਉਂਦਾ ਕਿ ਪਾਪਾ ਨੂੰ ਦੱਸਦੀ ਹਾਂ। ਫੈਮਲੀਜ਼ ਦੀ ਤੇ ਰਿਸ਼ਤੇਦਾਰਾਂ ਦੀ ਜੇ ਗੱਲ ਕਰੀਏ ਤਾਂ ਓਬਵੀਅਸਲੀ ਆਏ ਸੀ। ਜੇ ਤੁਸੀਂ ਇੰਡਸਟਰੀ ਤੋਂ ਪੁੱਛ ਰਹੇ ਹੋ ਵੀ ਕੋਈ ਖੜਾ ਹੋਇਆ ਸੀ ਨਾਲ, ਤਾਂ ਸਿਰਫ ਇੱਕ ਦੇਬੀ ਮਖਸੂਸਪੁਰੀ ਅੰਕਲ ਜੀ ਨੂੰ ਛੱਡ ਕੇ ਅਨਫੋਰਚੂਨੇਟਲੀ ਕੋਈ ਨਹੀਂ ਸੀ। ਮੈਨੂੰ ਫਿਲਹਾਲ ਉਸ ਟਾਈਮ ਹੋਰ ਕੁਛ ਨਹੀਂ ਦਿਖਿਆ, ਮੈਨੂੰ ਸਿਰਫ ਮੰਮਾ ਦਿਖ ਰਹੇ ਸੀ ਤੇ ਆਪਣਾ ਭਰਾ ਦਿਖ ਰਿਹਾ ਸੀ ਜੋ ਮੇਰੇ ਤੋਂ ਛੋਟਾ ਸੀ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਗੈਦਰ ਕੀਤੀ ਕਿ ਨਹੀਂ ਸਵੀਤਾਜ, ਹੁਣ ਤੂੰ ਹੀ ਆ ਜੋ ਵੀ ਆ, ਮੰਮਾ ਬਹੁਤ ਵੀਕ ਪੈ ਚੁੱਕੇ ਆ ਐਂਡ ਜੋਸ਼ ਬਹੁਤ ਛੋਟਾ ਹੈ।
ਹੂੰ ਹੂੰ।
ਫਿਰ ਮੈਂ ਜੋਸ਼ ਨੂੰ ਕਿਹਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਿ ਕੀ ਹੋ ਗਿਆ ਹੈ ਆਪਣੇ ਨਾਲ, ਹਨਾ। ਮੈਂ ਕਿਹਾ ਹੁਣ ਆਪਣੀ ਵਾਰੀ ਆ, ਆਪਾਂ ਮੰਮਾ ਨੂੰ ਸਾਂਭਣਾ ਹੈ।
ਹਾਏ ਹਾਏ। ਹੁਣ ਆਪਾਂ ਜ਼ਿਕਰ ਕਰ ਹੀ ਲਈਏ, ਕਿਉਂਕਿ ਰਾਜ ਬਰਾੜ ਸਾਹਿਬ ਇੱਕ ਬਹੁਤ ਵੱਡਾ ਇੰਡਸਟਰੀ ਦਾ ਉਹ ਨਾਮ ਹੋਏ ਨੇ ਕਿ ਜਿਨ੍ਹਾਂ ਨੇ ਕਈ ਐਸੇ ਕਲਾਕਾਰਾਂ ਨੂੰ ਐਂਟਰੀ ਵੀ ਕਰਵਾਈ, ਜਿਵੇਂ ਹਨੀ ਸਿੰਘ, ਉਹਨਾਂ ਦੇ ਨਾਲ ਗਾਣੇ ਕੀਤੇ ਤੇ ਉਸ ਟਾਈਮ ਤੇ ਸੁਪਰ ਡੁਪਰ ਹਿੱਟ ਰਹੇ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ।
ਜੀ, ਜੀ, ਬਿਲਕੁਲ।
ਮੈਨੂੰ ਲੱਗਦਾ ਇਹ ਜ਼ਿਕਰ ਚੰਡੀਗੜ੍ਹ ਦਾ ਉਸ ਟਾਈਮ ਦੇ ਵਿੱਚ ਹੀ ਰਾਜ ਬਰਾੜ ਸਾਹਿਬ ਨੇ ਕਰਤਾ ਸੀ ਕਿ ਜਦੋਂ ਮੈਨੂੰ ਲੱਗਦਾ ਸਾਡੇ ਵਰਗਿਆਂ ਨੂੰ ਪਤਾ ਹੀ ਨਹੀਂ ਸੀ ਹੋਇਆ ਵੀ ਚੰਡੀਗੜ੍ਹ ਬਾਰੇ ਜਿਹੜਾ ਪਤਾ ਹੀ ਕਹਿੰਦੇ ਰਾਜ ਬਰਾੜ ਸਾਹਿਬ ਦੇ ਗਾਣੇ ਤੋਂ ਪਤਾ ਲੱਗਿਆ ਵੀ ਕਹਿੰਦੇ ਚੰਡੀਗੜ੍ਹ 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 ਬੜਾ ਹੋ ਰਹੀ ਹੈ, ਚੰਡੀਗੜ੍ਹ ਦੇ ਨਜ਼ਾਰਿਆਂ ਨੇ ਪੱਟਿਆ, ਵੀ ਚੰਡੀਗੜ੍ਹ ਹੈ ਕੀ।
ਉਸੇ ਗਾਣੇ ਤੋਂ ਹੀ ਸ਼ੁਰੂ ਹੋਇਆ। ਹਾਂਜੀ, ਹੈ ਕੀ ਚੀਜ਼ ਹੈ, ਬਿਲਕੁਲ।
ਫਿਰ ਬਾਅਦ 'ਚ ਇੱਥੇ ਦੀ ਗੇਮ ਸ਼ੁਰੂ ਹੋਈ, ਲੋਕ ਇੱਥੇ ਜਿਹੜੇ ਜ਼ਿਆਦਾਤਰ ਲੋਕ ਜਿਹੜੇ ਨੇ ਸਾਡੇ ਵਰਗਾ ਯੂਥ ਹੈ ਉਹ ਆਉਣਾ ਸ਼ੁਰੂ ਹੋਇਆ, ਮੂਵ ਹੋਣਾ ਸ਼ੁਰੂ ਹੋਇਆ।
ਜੀ,
ਪਹਿਲਾਂ ਇੰਡਸਟਰੀ ਕਹਿੰਦੇ ਲੁਧਿਆਣੇ ਦੇ ਵਿੱਚ ਹੁੰਦੀ ਸੀ ਕਲਾਕਾਰਾਂ ਦੀ, ਯਾਨੀ ਰਾਜ ਬਰਾੜ ਸਾਹਿਬ ਨੇ ਉਹ ਵੱਡੇ ਵੱਡੇ ਕਲਾਕਾਰਾਂ ਨੂੰ ਇੱਕ ਕਹਿੰਦੇ ਨੇ ਵੀ ਸਪਾਰਕ ਦਿੱਤਾ, ਇੱਕ ਸਟਾਰਟ ਦਿੱਤਾ ਵੀ ਤੁਸੀਂ ਸ਼ੁਰੂ ਕਰੋ ਕਿਸ ਤਰੀਕੇ ਦੇ ਨਾਲ।
ਹਾਂਜੀ ਹਾਂਜੀ, ਹੂੰ ਹੂੰ,
ਉਹਨਾਂ ਦਾ ਜਦ ਇਸ ਸੰਸਾਰ ਤੋਂ ਜਾਣਾ ਹੋਇਆ ਤਾਂ ਇੱਕ ਇਹ ਤਾਂ ਕਹਿਣ ਵਾਲੀ ਗੱਲ ਆ, ਮੈਂ ਪੁੱਛਦਾ ਵੀ ਚੰਗਾ ਲੱਗਦਾ ਵੀ ਇੱਕ ਬਹੁਤ ਵੱਡਾ ਘਾਟਾ, ਤੁਸੀਂ ਕਿਸ ਤਰੀਕੇ ਦਾ ਫੀਲ ਕੀਤਾ, ਇਹ ਕੋਈ ਸਵਾਲ ਨਹੀਂ ਬਣਦਾ।
ਜੀ, ਹਾਂਜੀ।
ਪਰ ਮੈਂ ਇਹ ਜ਼ਰੂਰ ਪੁੱਛੂੰਗਾ ਕਿ ਉਸ ਤੋਂ ਬਾਅਦ 'ਚ ਆਪਣੇ ਆਪ ਨੂੰ ਸਮੇਟਿਆ ਕਿਵੇਂ? ਕਿਉਂਕਿ ਇੱਕ ਮੁੱਠੀ ਹੁੰਦੀ ਹੈ, ਜਦ ਮੁੱਠੀ ਦੇ ਵਿੱਚੋਂ ਇੱਕ ਗੂਠਾ ਅੱਡ ਹੋ ਗਿਆ ਤਾਂ ਆਹ ਮੁੱਠੀ ਮੁੱਠੀ ਨਹੀਂ ਰਹੀ, ਉਹ ਪਕੜ ਨਹੀਂ ਰਹੀ ਉਹਦੀ। ਤਾਂ ਫਿਰ ਉਹ ਜੀਆਂ ਨੇ, ਤਿੰਨ ਜੀਆਂ ਨੇ ਆਪਣੇ ਆਪ ਨੂੰ ਕਿਸ ਤਰੀਕੇ ਨਾਲ ਸਮੋ ਕੇ ਰੱਖਿਆ?
ਇਹ ਮੈਂ ਬਹੁਤ ਇੰਟਰਵਿਊਜ਼ ਦਿੱਤੀਆਂ, ਬਟ ਇਹ ਪਹਿਲੀ ਇੰਟਰਵਿਊ ਹੈ ਜਿਹਦੇ 'ਚ ਇਹ ਸਵਾਲ ਆਇਆ ਹੈ।
ਹੂੰ
ਪਹਿਲਾਂ ਤਾਂ ਇਹ ਐਡਰੈਸ ਕਰੂੰਗੀ ਮੈਂ। ਤੇ ਓਬਵੀਅਸਲੀ ਕਿਉਂਕਿ ਲੋਕਾਂ ਲਈ ਸੀਗੇ ਰਾਜ ਬਰਾੜ ਸਿੰਗਰ, ਐਕਟਰ, ਸਾਡੇ ਲਈ ਤਾਂ ਉਹ ਸਾਡੇ ਪਾਪਾ ਸੀਗੇ, ਮੰਮਾ ਲਈ ਉਹਨਾਂ ਦਾ ਹਸਬੈਂਡ ਸੀਗਾ।
ਹੂੰ
ਤੇ ਓਬਵੀਅਸਲੀ ਸਾਡੇ ਲਈ personally we it was a big unexpected ਚੀਜ਼ ਬਹੁਤ ਜ਼ਿਆਦਾ। ਔਰ ਰਹੀ ਗੱਲ ਸਮੇਟਣ ਦੀ, ਤਾਂ ਮੈਨੂੰ ਫਿਲਹਾਲ ਉਸ ਟਾਈਮ ਹੋਰ ਕੁਛ ਨਹੀਂ ਦਿਖਿਆ, ਮੈਨੂੰ ਸਿਰਫ ਮੰਮਾ ਦਿਖ ਰਹੇ ਸੀ ਤੇ ਆਪਣਾ ਭਰਾ ਦਿਖ ਰਿਹਾ ਸੀ ਜੋ ਮੇਰੇ ਤੋਂ ਛੋਟਾ ਸੀ।
ਹੂੰ
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਗੈਦਰ ਕੀਤਾ ਕਿ ਨਹੀਂ ਸਵੀਤਾਜ, ਹੁਣ ਤੂੰ ਹੀ ਆ ਜੋ ਵੀ ਆ, ਮੰਮਾ ਬਹੁਤ ਵੀਕ ਪੈ ਚੁੱਕੇ ਆ ਐਂਡ ਜੋਸ਼ ਬਹੁਤ ਛੋਟਾ ਹੈ।
ਹੂੰ ਹੂੰ ਹੂੰ
ਫਿਰ ਮੈਂ ਜੋਸ਼ ਨੂੰ ਕਿਹਾ, ਮੈਂ ਕਿਹਾ ਜੋਸ਼, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਕਿ ਕੀ ਹੋ ਗਿਆ ਹੈ ਆਪਣੇ ਨਾਲ, ਹੈ ਨਾ।
ਹੂੰ
ਉਹ ਸੁਣਦਾ ਰਿਹਾ ਚੁੱਪ ਕਰਕੇ, ਮੈਨੂੰ ਕੁਛ ਨਹੀਂ ਬੋਲਿਆ ਅੱਗੋਂ। ਮੈਂ ਕਿਹਾ ਹੁਣ ਆਪਣੀ ਵਾਰੀ ਆ, ਆਪਣੀ ਵਾਰੀ ਆ ਗਈ ਆ, ਹੁਣ ਆਪਾਂ ਮੰਮਾ ਨੂੰ ਸਾਂਭਣਾ ਹੈ।
ਹਾਏ ਹਾਏ,
ਐਂਡ he said ਹਾਂ ਦੀਦੀ ਬਿਲਕੁਲ, ਆਪਾਂ ਮੰਮਾ ਨੂੰ ਸਾਂਭਣਾ ਹੈ।
ਕਿਆ
ਜਿੰਨੀ ਦੇਰ ਮੈਂ ਕਿਹਾ ਮੰਮਾ ਨੂੰ ਇਹ ਨਹੀਂ ਰਿਅਲਾਈਜ਼ ਹੁੰਦਾ ਵੀ ਹਾਂ ਵੀ ਮੈਂ ਠੀਕ ਆ, ਮੇਰੇ ਬੱਚੇ ਵੀ ਆ ਐਂਡ ਆ ਹੋ ਗਿਆ ਹੈ, ਮੈਂ ਕਿਹਾ ਓਨੀ ਦੇਰ ਯਾਰ ਜੋਸ਼ ਆਪਾਂ ਮੰਮਾ ਨੂੰ ਸਾਂਭਣਾ ਹੈ।
ਹੂੰ ਹੂੰ ਕਿਆ ਬਾਤ ਹੈ।
ਫਿਰ ਮੈਂ ਜੋਸ਼ ਨੂੰ ਗੈਦਰ ਕੀਤਾ।
ਹੂੰ
ਉਸ ਤੋਂ ਬਾਅਦ ਫਿਰ ਸਾਡੀ ਸਾਰੀ ਅਟੈਂਸ਼ਨ ਸਿਰਫ ਮੰਮਾ ਹੀ ਸੀਗੀ। ਫਿਰ ਇੱਕ ਦੂਜੇ ਨੂੰ ਸਾਂਭਦੇ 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 ਸਾਨੂੰ ਰਿਅਲਾਈਜ਼ ਹੋਇਆ ਕਿ ਹੁਣ ਇਹੀ ਹੈ ਸਾਡੀ ਛੋਟੀ ਜਿਹੀ ਦੁਨੀਆ, ਇਹੀ ਹੈ, ਤੇ ਹੁਣ ਇਸੇ ਦੁਨੀਆ ਨੂੰ ਛੋਟੀ ਜਿਹੀ ਨੂੰ ਸਜਾ ਕੇ ਪਿਆਰ ਨਾਲ ਰੱਖਣਾ।
ਹੂੰ ਹੂੰ ਹੂੰ
ਸੋ ਹੌਲੀ ਹੌਲੀ ਫਿਰ ਇੱਕ ਦੂਜੇ ਨੂੰ ਸਾਂਭਦੇ ਸਾਂਭਦੇ ਇੱਕ ਦੂਜੇ ਦੀ ਦੁਨੀਆ ਅਸੀਂ ਤਿੰਨੋਂ ਬਣ ਗਏ। ਓਬਵੀਅਸਲੀ ਪਾਪਾ ਦੀ ਕਮੀ ਅੱਜ ਵੀ ਆ, ਪਰ ਹੁਣ ਵੀ ਕੁਛ ਅਚੀਵ ਕਰਦੀ ਹਾਂ ਜਾਂ ਕੁਛ ਨਵਾਂ ਪ੍ਰੋਜੈਕਟ ਸਾਈਨ ਕਰਦੀ ਹਾਂ। It's been 6 years ਪਾਪਾ ਨੂੰ ਗਏ ਹੋਏ, ਤਾਂ ਅੱਜ ਵੀ ਸਮਵੇਅਰ ਫॉर 1 ਸੈਕਿੰਡ ਮੇਰੇ ਮਾਈਂਡ 'ਚ ਥਾਟ ਆਉਂਦਾ ਕਿ ਪਾਪਾ ਨੂੰ ਦੱਸਦੀ ਹਾਂ। ਅੱਜ ਵੀ ਮੰਨ ਲਓ ਮੈਂ ਕੋਈ ਫਿਲਮ ਸਾਈਨ ਕਰਤੀ, ਵਾਪਸ ਜਾਂਦੇ ਜਾਂਦੇ ਮੈਨੂੰ ਇੱਕ ਸੈਕਿੰਡ ਲਈ ਥਾਟ ਆਉਂਦਾ ਹੀ ਆਉਂਦਾ ਕਿ ਪਾਪਾ ਨੂੰ ਦੱਸੂਗੀ।
ਹਾਏ ਹਾਏ। ਹੂੰ
ਉਸ ਤੋਂ ਬਾਅਦ ਜਦੋਂ ਰਿਅਲਾਈਜ਼ ਹੁੰਦਾ ਹੈ ਤਾਂ then it breaks my heart. ਇਹ ਵੋਇਡ ਇੰਨਾ ਖਾਲੀ ਆ ਕਿ ਕਦੇ ਵੀ ਨਹੀਂ ਪੂਰਾ ਹੋ ਸਕਦਾ।
ਪੁੱਤ ਵਰਗਾ ਫੋਰ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
ਜੀ।
ਇੱਕ ਉਹ ਗਾਣੇ ਜਿਹੜਾ ਮੈਨੂੰ ਲੱਗਦਾ ਹੈ ਹਰ ਇੱਕ ਕਿਰਤੀ ਬੰਦਾ ਨਾ ਆਪਣੇ ਪਿੰਡਾਂ ਦਾ, ਪੰਜਾਬ ਤਾਂ ਜਾਣਿਆ ਖੇਤੀ ਕਰਕੇ ਜਾਂਦਾ। ਉਹ ਗਾਣੇ ਬਰਾੜ ਸਾਹਿਬ ਨੇ ਐਸੇ ਗਾਏ ਕਿ ਬੰਦਾ ਆਪਣੇ ਨਾਲ ਰਿਲੇਟ ਕਰ ਲੈਂਦਾ ਸੀਗਾ ਵੀ ਇੱਕ ਟਰੈਕਟਰ ਕਹਿੰਦੇ ਪੁੱਤ ਵਰਗਾ ਹੁੰਦਾ ਸੀ, ਤੇ ਉਹ ਗਾਣਾ ਜਦ ਬਰਾੜ ਸਾਹਿਬ ਨੇ ਗਾਇਆ ਸੀ ਤੇ ਲੋਕਾਂ ਨੇ ਇੰਨਾ ਕੁ ਪਿਆਰ ਦਿੱਤਾ ਅੱਜ ਤੱਕ। ਈਵਨ ਕਿ ਮੈਂ ਆਪਣੀ ਇੰਟਰਵਿਊਜ਼ ਦੇ ਵਿੱਚ ਬਹੁਤ ਜ਼ਿਕਰ ਕਰਦਾ ਉਹਨਾਂ ਦੇ ਇਸ ਗੀਤ ਦਾ, ਕਿਉਂਕਿ ਇੰਟਰਵਿਊਜ਼ ਹੁੰਦੀਆਂ ਮੇਰੀਆਂ ਉਸ ਤਰੀਕੇ ਦੀਆਂ ਨੇ।
ਜੀ।
ਉਹ ਗਾਣੇ ਗਾਏ ਤੇ ਜਦੋਂ ਬਰਾੜ ਸਾਹਿਬ ਇਹ ਦੁਨੀਆ ਤੋਂ ਗਏ ਨੇ ਤਾਂ ਉਸ ਟਾਈਮ ਤਾਂ ਫਿਰ ਗੈਦਰਿੰਗ ਪੂਰੀ ਫੁੱਲ ਹੁੰਦੀ ਹੋਊਗੀ ਵੀ ਮਿਲਣ ਵਾਲੇ ਵੀ ਕੀ ਹੋ ਗਿਆ, ਕਿੱਦਾਂ ਕੀ ਹੋ ਗਿਆ, ਕੀ ਨਹੀਂ ਕੀ ਹੈ ਨਾ।
ਫੈਮਲੀਜ਼ ਦੀ ਤੇ ਰਿਸ਼ਤੇਦਾਰਾਂ ਦੀ ਜੇ ਗੱਲ ਕਰੀਏ ਤਾਂ ਓਬਵੀਅਸਲੀ ਆਏ ਸੀ। ਜੇ ਤੁਸੀਂ ਇੰਡਸਟਰੀ ਤੋਂ ਪੁੱਛ ਰਹੇ ਹੋ ਵੀ ਕੋਈ ਖੜਾ ਹੋਇਆ ਸੀ ਨਾਲ, ਤਾਂ ਸਿਰਫ ਇੱਕ ਦੇਬੀ ਮਖਸੂਸਪੁਰੀ ਅੰਕਲ ਜੀ ਨੂੰ ਛੱਡ ਕੇ ਅਨਫੋਰਚੂਨੇਟਲੀ ਕੋਈ ਨਹੀਂ ਸੀ।
ਹੂੰ ਮਤਲਬ ਪੂਰੀ ਇੰਡਸਟਰੀ ਦੇ ਵਿੱਚੋਂ ਸਿਰਫ ਇੱਕ ਦੇਬੀ ਭਾਜੀ ਸੀਗੇ ਜਿਹੜੇ ਆਏ ਸੀ, ਉਸ ਤੋਂ ਇਲਾਵਾ ਕੋਈ ਵੀ ਨਹੀਂ।
ਹਾਂ, ਕੋਈ ਨਹੀਂ ਸੀ। ਹਰਭਜਨ ਅੰਕਲ ਆਏ ਸੀ ਥੋੜ੍ਹਾ ਜਿਹਾ ਫਿਊਨਰਲ 'ਤੇ ਐਂਡ that's it. Debi uncle ਉਸ ਤੋਂ ਬਾਅਦ ਘਰੇ ਆਏ ਸੀਗੇ,
ਹੂੰ ਤੇ ਉਸ ਤੋਂ ਪਹਿਲਾਂ ਦਾ ਕੀ ਸਿਨੈਰੀਓ ਹੁੰਦਾ ਸੀ, ਪਹਿਲਾਂ ਦਾ ਕੀ ਮਾਹੌਲ ਹੁੰਦਾ ਸੀ ਘਰ ਦਾ?
that's it, ਬਸ ਹੋਰ ਕੋਈ ਨਹੀਂ ਸੀ। ਪਹਿਲਾਂ ਤਾਂ ਕੋਈ ਨਾ ਕੋਈ ਆਇਆ ਹੀ ਰਹਿੰਦਾ ਸੀ।
ਕੋਈ ਨਾ ਕੋਈ ਆਲਮੋਸਟ ਆਇਆ ਹੀ ਰਹਿੰਦਾ ਸੀ।
ਹੂੰ
ਕਦੇ ਕੋਈ ਆਇਆ ਤਾਂ ਉਹਨੂੰ ਕਦੇ ਅਪਕਮਿੰਗ ਪ੍ਰੋਜੈਕਟਸ ਦੇ ਪਾਪਾ ਨੇ ਗਾਣੇ ਸੁਣਾਤੇ, ਕੋਈ ਫਿਲਮ ਦੀ ਸਟੋਰੀ ਲਿਖ ਰਿਹਾ ਤਾਂ ਉਹਨਾਂ ਨਾਲ ਫਿਲਮ ਦੀ ਸਟੋਰੀ ਸ਼ੇਅਰ ਕਰਤੀ।
ਹੂੰ
ਬਹੁਤ ਆਰਟਿਸਟ ਸੀਗੇ ਜੋ ਪਾਪਾ ਦੇ ਬਹੁਤ ਕਲੋਜ਼ ਸੀਗੇ, ਬਟ ਉਹ ਉਹਨਾਂ ਦਾ ਦੂਰ ਦੂਰ ਤੱਕ ਕੋਈ ਉਦੋਂ ਨਾਮੋ ਨਿਸ਼ਾਨ ਨਹੀਂ ਦਿਖਿਆ ਸਾਨੂੰ। ਐਂਡ it ਮੈਨੂੰ ਪਰਸਨਲੀ, ਛੋਟੀ ਇੰਡਸਟਰੀ ਦਾ ਬੱਚਾ ਆ ਮੈਂ, ਉਹ ਸਮਝ ਕੇ ਚਾਹੇ ਲੈ ਲਓ, ਬਟ ਇਹ ਮੇਰੀ ਇੰਡਸਟਰੀ ਨਾਲ ਸ਼ਿਕਾਇਤ ਆ ਇੱਕ ਕਿ ਵੈਨ ਸਮਵਨ, ਕਿਉਂਕਿ ਪੂਰਾ ਆਪਣੀ punjabi Industry ਇੱਕ ਫੈਮਿਲੀ ਆ।
ਹੂੰ ਹੂੰ ਪਰਿਵਾਰ ਇੱਕ।
ਆਪਣੀ ਇੰਡਸਟਰੀ bollywood ਜਿੰਨੀ ਵੱਡੀ ਨਹੀਂ ਹੈਗੀ, ਬੜੀ ਛੋਟੀ ਜਿਹੀ ਇੰਡਸਟਰੀ ਆਪਣੀ, ਲਿਮਿਟਿਡ ਜਿਹੇ ਲੋਕ ਆ, ਇੱਕ ਛੋਟਾ ਜਿਹਾ ਪਰਿਵਾਰ ਆ ਪਿਆਰਾ ਜਿਹਾ।
ਹੂੰ ਹੂੰ ਹੂੰ
ਤੇ ਉਹ ਪਰਿਵਾਰ ਹੀ ਜੇ ਲੋੜ ਦੇ ਟਾਈਮ 'ਤੇ ਨਹੀਂ ਇੱਕ ਦੂਜੇ ਨਾਲ ਖੜਾ ਰਹੂਗਾ ਤਾਂ ਜਿਹੜੀ ਪਰਿਵਾਰ 'ਤੇ ਬੀਤ ਰਿਹਾ ਹੈ ਉਹ ਕਿੰਨਾ ਉਹਦਾ ਦਿਲ ਟੁੱਟੂਗਾ, ਸੋਚੋ ਤੁਸੀਂ।
ਮੈਨੂੰ ਲੱਗਦਾ ਇਹ ਘਾਟਾ, ਇਹ ਸ਼ਿਕਾਇਤ ਤੁਹਾਡੀ ਸਾਰੀ ਉਮਰ ਰਹੂਗੀ।
ਬਿਲਕੁਲ ਸਾਰੀ ਉਮਰ ਰਹੂਗੀ। ਹਾਂ ਠੀਕ ਆ, ਮੈਂ ਕੰਮ ਕਰਨਾ ਸ਼ੁਰੂ ਕੀਤਾ, ਸਾਰਿਆਂ ਨੇ everybody welcomed me with open arms ਕਿ ਹਾਂ ਉਹ ਕੰਮ ਕਰ ਰਹੀ ਆ, ਬਹੁਤ ਵਧੀਆ ਕੰਮ ਕਰ ਰਹੀ ਆ।
ਹੂੰ
ਬਟ ਜਦੋਂ ਲੋੜ ਸੀ ਉਦੋਂ ਹਾਂ ਮਤਲਬ ਆਲਵੇਜ਼ ਸ਼ਿਕਾਇਤ ਇਹ ਰਹੂਗੀ ਹੀ ਰਹੂਗੀ।
ਕਹਿ ਸਕਦੇ ਹਾਂ ਭੈਣੇ ਕਿ industry, ਕਹਿ ਸਕਦੇ ਹਾਂ ਆਪਾਂ ਕਿ ਇੰਡਸਟਰੀ ਮਤਲਬੀ ਹੈ?
I am very heartbroken about it. ਮਤਲਬ ਹੀ ਮੇਰਾ ਹਾਲੇ ਇੰਨਾ ਐਕਸਪੀਰੀਅੰਸ ਨਹੀਂ ਹੋਇਆ। ਬਾਕੀ ਇਹ ਵੀ ਆਪਾਂ ਕਹਿ ਸਕਦੇ ਹਾਂ ਕਿ ਜਿੱਦਾਂ ਦੇ ਆਪਾਂ ਖੁਦ ਹੁੰਦੇ ਹਾਂ, ਅੱਗੇ ਲੋਕ ਵੀ ਉੱਦਾਂ ਦੇ ਹੀ ਮਿਲਦੇ ਆ। ਸੋ ਮੇਰਾ ਪਰਸਨਲ ਐਕਸਪੀਰੀਅੰਸ ਹਲੇ ਇੱਦਾਂ ਦਾ ਨਹੀਂ ਹੋਇਆ ਕੋਈ ਵੀ, ਬਟ ਜਿੱਦਾਂ ਜਿੱਦਾਂ ਕੰਮ ਕਰਾਂਗੇ ਫਿਰ ਇੰਟਰਵਿਊ ਦੇ ਦਾਂਗੇ, <laughs> ਉਦੋਂ ਸ਼ਾਇਦ I'll have a better answer for this question.
ਹੂੰ ਹੂੰ ਕਿਆ ਬਾਤ।
ਪਰ ਫਿਲਹਾਲ ਮੇਰੇ ਨਾਲ ਇੱਦਾਂ ਦਾ ਕੋਈ ਐਕਸਪੀਰੀਅੰਸ ਨਹੀਂ।